ਨਿਊ ਚੰਡੀਗੜ੍ਹ ਵਿੱਚ ਪੈਂਦੇ ਪ੍ਰਾਚੀਨ ਜੰਤੀ ਦੇਵੀ ਮੰਦਿਰ ਨੇੜੇ ਰਾਤ ਹੋਈ ਹਿਮਾਚਲ ਵਿੱਚ ਭਾਰੀ ਬਰਸਾਤ ਕਾਰਨ ਪਾਣੀ ਜ਼ਿਆਦਾ ਆਉਣ ਕਰਕੇ ਸੜਕ ਬਹਿ ਗਈ ਅਤੇ ਸੜਕ ਤੇ ਪਾਣੀ ਦਾ ਫਲੋ ਇੰਨਾ ਜ਼ਿਆਦਾ ਸੀ ਕਿ ਪਾਣੀ ਸੜਕ ਵੀ ਨਾਲ ਹੀ ਵਹਾ ਕੇ ਲੈ ਗਿਆ, ਜਿਸ ਕਾਰਨ ਹੁਣ ਜਿੱਥੇ ਬੱਚਿਆਂ ਨੂੰ ਸਕੂਲ ਜਾਣ ਲਈ ਔਕੜ ਆ ਰਹੀ ਹੈ, ਉੱਥੇ ਹੀ ਆਮ ਲੋਕਾਂ ਅਤੇ ਕੰਮ ਕਰਨ ਵਾਲਿਆਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਵਿੱਚ ਨਾਰਾਜ਼ਗੀ ਵੀ ਹੈ ਕਿ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਉਹਨਾਂ ਕੋਲ ਹਾਲਚਾਲ ਤੱਕ ਪੁੱਛਣ ਵੀ ਨਹੀਂ ਆਇਆ।
ਇਹ ਤੋਂ ਜੀ ਹੋ ਗਿਆ, ਸਾਲ ਹੋ ਗਿਆ।
ਸਾਲ ਹੋ ਗਿਆ।
ਖਾਲੀ ਪਿਆ ਦਾ ਨੀਚੇ ਤੇ।
ਹਾਂ।
ਹੁਣ ਬਰਸਾਤ ਪੈਣੇ ਕਰਕੇ ਰਾਤ ਚੱਕ ਹੋ ਗਈ ਸਾਰ, ਰੁੜ ਗਿਆ ਜੀ।
ਹੂੰ ਇਹ ਰੁੜ ਗਿਆ। ਹੋਰ ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਚਾਰ ਪਿੰਡਾਂ ਦੀ।
ਕਿਹੜੇ ਕਿਹੜਾ ਪਿੰਡ ਹੈ ਜੀ?
ਗੂੜਾ, ਕਸੋਲੀ, ਬਘਿੰਡੀ, ਕਰੌਂਦਿਆਂ ਵਾਲਾ ਕਰੌਂਦਿਆਂ ਵਾਲਾ।
ਹਾਂ, ਬਗਿੰਡੀ, ਕਰੌਂਦੇ ਵਾਲਾ। ਅੱਛਾ, ਗ- ਜਿਹੜੇ ਲੋਕਾਂ ਨੇ ਹਸਪਤਾਲ ਜਾਣਾ ਸੀ, ਦੋਜੀਆਂ ਜਾਣਾ ਸੀ, ਸਭ ਦਾ ਮੁਸ਼ਕਲ, ਸਾਰਾ ਬੰਦ ਹੋ ਗਿਆ।
ਉਹ ਬੰਦ ਹੈ ਜੀ ਸਭ। ਇੱਦਾਂ ਹੀ ਆਵਾਜਾਈ ਸਾਰੀ ਖੜੀ ਹੈ ਜੀ ਉੱਥੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ।
ਨਾ ਜੀ।
ਤਾਂ ਪ- ਪ- ਰੈਂਪ ਟੁੱਟਿਆ ਤੇ ਕਦੋਂ ਟੁੱਟਿਆ ਜੀ? ਕੀ ਨੁਕਸਾਨ ਹੋਇਆ?
ਸਰ, ਟੁੱਟੇ ਦਾ ਕਾਫੀ ਦਿਨ ਹੋ ਗਏ ਸਰ, ਰਾਤ ਬ- ਬਾਰਿਸ਼ ਕਰਕੇ ਸਭ ਰੁੜ ਗਿਆ ਜੀ ਸਰ।
ਹਾਂ,
ਹਾਂਜੀ, ਸਾਡਾ ਬਹੁਤ ਮੰਦਾ ਹਾਲ ਹੈ ਜੀ।
ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਕੋਈ ਆਇਆ?
ਸਰ, ਕੋਈ ਸਰ ਕੋਈ ਨਹੀਂ ਆਇਆ ਸਰ ਸਾਰੇ।
ਕਿੰਨਾ ਮੁਸ਼ਕਲ ਹੈ, ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਸਰ, ਸਾਨੂੰ ਬਹੁਤ ਪਿੰਡਾਂ ਜੀ, ਪਿੰਡ ਗੂੜਾ ਜੀ, ਪਿੰਡ ਕਸੌਲੀ, ਪਿੰਡ ਕਰੌਂਦਲ, ਪਿੰਡ ਬਘਿੰਡੀ, ਕੋਲ ਕੋਲ ਮੋਲਾ ਜੀ, ਕੋਲ ਫਤਿਹ ਸਿੰਘ, ਸਾਰੇ ਪਿੰਡਾਂ ਬੁਰਾ ਹਾਲ ਹੈ ਸਰ।
ਹੂੰ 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 ਬੱਚਿਆਂ ਨੂੰ ਸਕੂਲ ਜਾਣਾ, ਹਸਪਤਾਲ, ਦੋਜੀ ਦੂਜੀ ਸਭ ਬੰਦ।
ਸਕੂਲ ਦਾ ਬੰਦ ਆ ਸਰ, ਅੱਜ ਬੱਚੇ ਪੇਪਰ ਪੇਪਰ ਦੇ ਸਕੂਲ ਸਰ, ਉਹ ਸਭ ਬੰਦ ਆ ਸਰ।
ਹੂੰ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰ, ਅਸੀਂ ਤਾਂ ਕਹਿੰਦੇ ਸਾਡੇ ਕੋਈ ਸਾਥ ਸੁਣੇ ਆ ਕੇ ਉਰੇ ਜੀ, ਕੋਈ ਸਾਡਾ ਕੋਈ ਐਮਪੀ ਨਹੀਂ ਕੋਈ ਨਹੀਂ।
ਹੂੰ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।